ਭਾਰਤ ਤੇ ਚੀਨ ਦੇ ਵਿਚਾਲੇ ਇੱਕ ਵਾਰ ਫਿਰ ਤੋਂ ਵਿਵਾਦ ਵੱਧ ਸਕਦਾ ਹੈ, ਕਿਉਂਕਿ ਭਾਰਤ ਨੇ ਚੀਨ ਦੀ ਸਰਹੱਦ ਤੱਕ ਇੱਕ ਟ੍ਰੇਨ ਭੇਜਣ ਦੀ ਯੋਜਨਾ ਬਣਾ ਲਈ ਹੈ। ਦੱਸ ਦਈਏ ਕਿ ਉੱਤਰਾਖੰਡ ਚੀਨ ਦੀ ਸਰਹੱਦ ਤੇ ਇੱਕ ਟ੍ਰੇਨ ਜਾਵੇਗੀ। ਲਦਾਖ ਚੀਨ ਨਾਲ ਤਣਾਅ ਭਾਵੇਂ ਘੱਟ ਹੋ ਗਿਆ, ਪਰ ਭਾਰਤ ਨੇ ਭਵਿੱਖ ਦੀਆਂ ਤਿਆਰੀਆਂ ਤੇ ਕੰਮ ਤੇਜ਼ ਕਰ ਦਿੱਤਾ ਹੈ। ਇਸ ਸਿਲਸਿਲੇ 'ਚ ਜਲਦ ਹੀ ਤੁਸੀਂ ਭਾਰਤ ਰੇਲਵੇ ਉੱਤਰਾਖੰਡ ਚੀਨ ਦੀ ਸਰਹੱਦ ਤੱਕ ਚੱਲਦੀ ਨਜ਼ਰ ਆਉਣਗੇ। ਇਹ ਚੰਪਾਵਤ ਜ਼ਿਲ੍ਹੇ ਦੇ ਟਨਕਪੁਰ ਤੋਂ ਬਾਗੇਸ਼ਵਰ ਦੇ ਵਿਚਕਾਰ ਬਣਾਈ ਗਈ ਹੈ। ਦੱਸ ਦਈਏ ਕਿ ਇਸ ਇੱਕ ਸੌ ਉਣਹੱਤਰ ਕਿਲੋਮੀਟਰ ਲੰਬੀ ਰੇਲਵੇ ਲਾਈਨ ਦੇ ਲਈ ਸਰਵੇ ਦਾ ਕੰਮ ਲਗਭਗ ਮੁਕੰਮਲ ਹੋ ਗਿਆ। ਇਹ ਰੇਲਵੇ ਲਾਈਨ ਉੱਚੇ ਹਿਮਾਲਿਅਨ ਪਹਾੜਾਂ ਤੋਂ ਲੰਘ ਕੇ ਚੀਨ ਦੀ ਸਰਹੱਦ ਦੇ ਨਾਲ ਪਿਥੌਰਗੜ੍ਹ ਤੇ ਬਾਗੇਸ਼ਵਰ ਤੱਕ ਪਹੁੰਚੇਗੀ। ਰੇਲਵੇ ਦੇ ਲੋਕ ਸੰਪਰਕ ਅਧਿਕਾਰੀ ਰਾਜਿੰਦਰ ਸਿੰਘ ਦੇ ਅਨੁਸਾਰ ਨਵੀਂ ਰੇਲਵੇ ਲਾਈਨ ਰਣਨੀਤਿਕ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਪਿਥੌਰਗੜ੍ਹ ਜ਼ਿਲ੍ਹਾ ਨੇਪਾਲ ਤੇ ਚੀਨ ਨਾਲ ਅੰਤਰਰਾਸ਼ਟਰੀ ਸਰਹੱਦ ਨਾਲ ਜੁੜਿਆ ਹੋਇਆ। ਟਨਕਪੁਰ ਭਾਰਤ ਨੇਪਾਲ ਸਰਹੱਦ ਦੇ ਨਾਲ ਇੱਕ ਖੇਤਰ ਹੈ ਤੇ ਉੱਤਰਾਖੰਡ ਦੇ ਵਿੱਚ ਨੇਪਾਲ ਸਰਹੱਦ ਤੇ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਵੀ ਹੈ। ਇਸ ਮਾਰਗ ਤੇ ਸਰਵੇ ਦੇ ਨਾਲ-ਨਾਲ ਪਿੱਲਰ ਲਗਾਉਣ ਦਾ ਕੰਮ ਵੀ ਸ਼ੁਰੂ ਹੋ ਗਿਆ। ਵਰਤਮਾਨ ਦੇ ਵਿੱਚ ਸੜਕ ਦੁਆਰਾ ਚੀਨ ਦੀ ਸਰਹੱਦ ਤੱਕ ਪਹੁੰਚਣ ਦੇ ਲਈ ਸੋਲਾਂ ਘੰਟੇ ਤੋਂ ਵੱਧ ਦਾ ਸਮਾਂ ਲੱਗਦਾ ਹੈ। ਪਿਥੌਰਗੜ੍ਹ ਜ਼ਿਲ੍ਹੇ ਦੇ ਉੱਚੇ ਹਿਮਾਲਿਅਨ ਖੇਤਰਾਂ ਦੇ ਵਿੱਚ ਚੀਨ ਪਹੁੰਚਣ ਦੇ ਲਈ ਪੰਜ ਰਸਤੇ ਨੇ। ਇਹਨਾਂ ਦੇ ਵਿੱਚੋਂ ਲੂਪੀਆਧੂਰਾ, ਲੇਵੀਧੂਰਾ, ਲਿਪੁਲੇਖ, ਉਨਤਾਜੰਤੀ ਤੇ ਦਰਮਾ ਪਾਸ ਸ਼ਾਮਲ ਨੇ। ਇਹ ਸਾਰੇ ਪੰਜ ਹਜ਼ਾਰ ਮੀਟਰ ਤੋਂ ਵੱਧ ਦੀ ਉਚਾਈ ਤੇ ਸਥਿਤ ਨੇ। ਇਸ ਕਰਕੇ ਫੌਜ ਦੇ ਲਈ ਇਹਨਾਂ ਇਲਾਕਿਆਂ 'ਚ ਤੇਜ਼ੀ ਨਾਲ ਸਪਲਾਈ ਪਹੁੰਚਾਉਣਾ ਕਾਫੀ ਚੁਣੌਤੀਪੂਰਨ ਹੈ। ਜੇਕਰ ਤੁਸੀਂ ਟਨਕਪੁਰ ਤੋਂ ਚੀਨ ਦੀ ਸਰਹੱਦ ਰਾਹੀਂ ਪਿਥੌਰਗੜ੍ਹ ਤੱਕ ਜਾਂਦੇ ਹੋ ਤਾਂ ਸੜਕ ਦੁਆਰਾ ਸੋਲਾਂ ਘੰਟੇ ਤੋਂ ਵੱਧ ਦਾ ਸਮਾਂ ਲੱਗਦਾ ਹੈ। ਨਵੇਂ ਰੇਲਵੇ ਲਾਈਨ ਵਿਛਾਉਣ ਤੋਂ ਬਾਅਦ ਇਹ ਕੰਮ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਮੁਕੰਮਲ ਹੋ ਜਾਵੇਗਾ। ਨੋਇਡਾ ਦੀ Skyliner Engineering Designing Private Limited ਦੀ ਟੀਮ ਨੇ ਸਰਵੇਖਣ ਕੀਤਾ। ਉੱਤਰਾਖੰਡ ਦਾ ਇਲਾਕਾ ਸਦੀਆਂ ਤੋਂ ਰਣਨੀਤਿਕ ਤੇ ਵਪਾਰਕ ਮਹੱਤਵ ਵਾਲਾ ਰਿਹਾ, ਕਿਉਂਕਿ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਤਿੱਬਤ ਨਾਲ ਸਰਹੱਦੀ ਵਪਾਰ ਕਰਦੇ ਆ ਰਹੇ ਨੇ। ਇਸ ਦੇ ਲਈ ਅੰਗਰੇਜ਼ਾਂ ਨੇ ਅਠਾਰਾਂ ਸੌ ਬਿਆਸੀ ਦੇ ਵਿੱਚ ਪਹਿਲੀ ਵਾਰ ਟਨਕਪੁਰ ਬਾਗੇਸ਼ਵਰ ਰੇਲਵੇ ਲਾਈਨ ਦਾ ਵੀ ਸਰਵੇਖਣ ਕੀਤਾ ਸੀ। ਉਹਨਾਂ ਦੀ ਸਰਵੇਖਣ ਯੋਜਨਾ ਦੇ ਰੂਟ ਮੈਪ ਤੇ ਤਾਜ਼ਾ ਸਰਵੇਖਣ ਕੀਤਾ ਗਿਆ। ਦਸੰਬਰ ਤੋਂ ਇੱਥੇ ਟਰੈਕ ਵਿਛਾਇਆ ਜਾਵੇਗਾ। ਇੱਕ ਸੌ ਪੱਚੀ ਕਿਲੋਮੀਟਰ ਦੇ ਰਸਤੇ ਵਿੱਚ ਪਚਾਸੀ ਕਿਲੋਮੀਟਰ ਦੇ ਵਿੱਚ ਸੁਰੰਗਾਂ ਦੀ ਖੁਦਾਈ ਕੀਤੀ ਜਾਵੇਗੀ। ਰੇਲ ਵਿਕਾਸ ਨਿਗਮ ਦੇ ਮੈਨੇਜਰ ਅਜੀਤ ਸਿੰਘ ਯਾਦਵ ਅਨੁਸਾਰ ਸੋਲਾਂ ਕਿਲੋਮੀਟਰ ਹੋਰ ਸੁਰੰਗ ਪੁੱਟਣੀ ਬਾਕੀ ਹੈ। ਇਹ ਕੰਮ ਮਾਰਚ ਵੀਹ ਸੌ ਪੱਚੀ ਤੱਕ ਪੂਰਾ ਕੀਤਾ ਜਾਣਾ। ਇਹ ਰੂਟ ਬਲਾਸਟ ਘੱਟ ਤਕਨੀਕ ਤੇ ਬਣਾਇਆ ਗਿਆ ਹੈ। ਇਸ ਤੇ ਹਾਈ ਸਪੀਡ ਬੁਲੇਟ ਟ੍ਰੇਨ ਵੀ ਚੱਲੇਗੀ। ਇਸ ਟ੍ਰੇਨ ਤੇ ਤੇਰਾਂ ਸਟੇਸ਼ਨ ਤੇ ਸੋਲਾਂ ਸੁਰੰਗਾਂ ਹੋਣਗੀਆਂ। ਤਾਂ ਇੱਕ ਵਾਰ ਫਿਰ ਜੋ ਹੈ ਚੀਨ ਤੇ ਭਾਰਤ ਦੇ ਵਿਚਾਲੇ ਇਸ ਗੱਲ ਨੂੰ ਲੈ ਕੇ ਤਣਾਅ ਵੱਧ ਸਕਦਾ ਹੈ।